ਡਰਾਈਵਰ ਜੀ ਬਹੁਤ ਬੋਲਦੇ ਨੇ।
ਮੈਂਬਰ ਦੇ ਸ਼ਾਟ ਮਾਰ ਲਓ।
ਆ ਸਾਡੀ ਆ ਮਸ਼ੀਨਰੀ ਅੰਦਰ ਆ ਜੀ ਸਾਰੀ। ਹੁਣ ਮਸ਼ੀਨ ਮਹਿੰਗੀ ਹੈ ਜਿਹੜੀ ਪਈ ਹੈਗੀ ਅੰਦਰ।
ਇੱਕ ਮਿੰਟ। ਅੱਛਾ।
ਇਹ ਓਵਰਟੇਕ ਹੋਇਆ ਜੀ ਕੰਮ ਦਾ।
ਕੀ ਨਾਮ ਹੈ ਜੀ?
ਕੁਲਵੰਤ ਸਿੰਘ ਹੈ ਜੀ।
ਤੁਸੀਂ ਕਿੱਥੋਂ?
ਮੇਰਾ ਸੁੱਖੇ ਵਾਲਾ ਪਿੰਡ ਹੈ ਜੀ।
ਅ, ਬੋੜਾ ਪਿੰਡ ਕੀ ਕਰਨਾ ਹੈ?
ਮੇਰੀ ਸਿਸਟਰ ਹੈ ਜੀ, ਮੈਨੂੰ ਫੋ- ਫੋਨ ਗਿਆ ਸਵੇਰੇ।
ਜਿਹੜਾ ਟਰਾਲਾ ਵੱਜਿਆ, ਘਰ ਢ- ਆਪਣਾ ਦੁਕਾਨਾਂ ਢਾਈਆਂ ਨੇ, ਇਹਦੇ ਤੁਹਾਡੀ ਸਿਸਟਰ ਦੀ?
ਹਾਂਜੀ, ਮੇਰੀ ਸਿਸਟਰ ਦੇ ਨੇ।
ਅੱਛਾ, ਕਦੋਂ ਪਤਾ ਲੱਗਦਾ ਸਾਰੀ?
ਸਵੇਰੇ ਚਾਰ ਵਜੇ ਪਤਾ ਲੱਗਿਆ ਜੀ।
ਸਵੇਰੇ ਚਾਰ ਵਜੇ, ਫਿਰ ਇੱਕੋ ਲਖਤ ਡ- ਡਰ ਦਾ ਮਾਹੌਲ ਹੋ ਗਿਆ ਉੱਪਰ?
ਇੱਕੋ ਲਖਤ ਹੈ ਜੀ ਸਾਰਾ ਪਰਿਵਾਰ।
ਅੱਛਾ।
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਵੀ ਇਹਨਾਂ ਦਾ ਨੁਕਸਾਨ ਆ ਭਰਪਾਈ ਹੋਵੇ ਇਹਨਾਂ ਦੀ।
ਠੀਕ ਹੈ।
ਕੀ ਨਾਮ ਹੈ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਜੀ, ਕਦੋਂ ਪਤਾ ਲੱਗਦਾ ਹੈ ਜੋ ਇਹ ਟਰਾਲਾ ਦੁਕਾਨਾਂ 'ਚ ਆ ਕੇ ਵੱਜਦਾ ਹੈ ਤੇ ਕਦੋਂ ਪਤਾ ਲੱਗਦਾ?
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ ਅਚਾਨਕ ਹੀ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ। ਰਾਤ ਤਕਰੀਬਨ ਤਿੰਨ ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ, ਤਿੰਨ ਚਾਰ ਵਜੇ ਦੀ ਦੱਸ
ਤਿੰਨ ਵਜੇ।
ਹਾਂਜੀ।
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਿਆ? ਫੋਨ ਗਿਆ ਜਾਂ ਆਪ ਆ ਗਏ ਤੁਸੀਂ?
ਇਸ ਤਾਂ ਹੀ ਆਪ ਹੀ ਆਏ ਆ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕੀ ਮੰਗ ਕਰਦੇ ਹੋ ਪਰਿਵਾਰ ਲਈ, ਕੀ ਮੰਗ ਕਰਦੇ ਹੋ? ਬੜਾ ਹਾਦਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੁੰਦਾ।
ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਹੂੰ
ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ ਇਹ, ਮਦਦ ਚਲੋ ਚਾਹੀਦੀ ਇਹਨਾਂ ਨੂੰ ਜੀ ਇਹ ਚੀਜ਼ ਦੀ, ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ।
ਹੂੰ ਅੱਛਾ।
ਹਾਂਜੀ।
ਇੰਦਰਪਾਲ।
ਕਿੱਥੋਂ ਤੁਸੀਂ?
ਰਤੀਆ ਤੋਂ।
ਟਰਾਲਾ ਕਿੱਥੇ ਦਾ?
ਰਤੀਆ ਦਾ ਜੀ।
ਰਤੀਏ ਦਾ। ਚਲਾਉਣੇ ਹੋ ਆਪਣਾ?
ਆਪਣਾ ਹੀ ਹੈ ਜੀ।
ਆਪਣਾ ਹੀ ਹੈ। ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਇੱਧਰ ਦੇਖੋ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਟਰਾਲਾ ਗਾ ਵੱਜਿਆ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਤਾਂ ਕਿਵੇਂ ਕਿ ਵੱਜਿਆ, ਕਾਰਨ ਕੀ ਹੋਏ?
ਇਹ ਵੀਰੇ ਨੀਂਦ ਕੀ ਨਾਮ ਹੈ, ਝਪਕ ਲੱਗ ਗਈ ਸੀ ਨੀਂਦ ਦੀ।
ਅੱਛਾ।
ਤੇ ਕੰਟਰੋਲ ਨਹੀਂ ਹੋਇਆ ਤੇ ਟਰੋ- ਟਰਾਲੀ ਖਿੱਚ ਕੇ ਲੈ ਗਈ ਜੀ।
Control ਨਹੀਂ ਹੋਇਆ।
ਬ੍ਰੇਕ, ਟਰਾਲੀ ਖਿੱਚ ਕੇ ਲੈ ਗਈ, ਬ੍ਰੇਕ ਮਾਰੀ ਸੀ ਗੱਡੀ ਨੂੰ।
ਹਾਂਜੀ।
ਤੇ ਬ੍ਰੇਕ ਲੱਗੇ ਨਹੀਂ।
ਅੱਛਾ, ਟਰਾਲਾ ਪਿਛਲੇ ਬੈਕ ਖਿੱਚ ਕੇ ਲੈ ਗਈ।
ਹਾਂ, ਟਰਾਲੀ ਨੇ ਧੱਕ ਮਾਰਤੀ।
ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਿੱਚ?
ਨੁਕਸਾਨ ਆ ਰਹੇ ਨੇ ਬ੍ਰਦਰ।
ਅੱਛਾ।
ਹਾਂ।
ਅੱਛਾ।
ਕਰਾਂਗੇ ਜੀ।
ਅੱਛਾ, ਠੀਕ ਹੈ। ਤੇ ਕੀ ਕੀ ਲੱਗਦਾ ਕੀ ਹੈ ਵੀ ਕੋਈ ਖਾਧਾ ਪੀਤਾ ਤਾਂ ਨਹੀਂ ਹੋਇਆ ਸੀ?
ਨਾ ਨਾ।
ਅੱਛਾ, ਵੈਸ਼ਨੂੰ?
ਵੈਸ਼ਨੂੰ।
ਨੀਂਦ?
ਨੀਂਦ ਵੈਰ ਕੀ ਨਾਮ ਲੈਂਦਾ, ਪਰਸੋਂ ਰਾਤ ਘਰੇ ਹੀ ਹੈਗੇ ਸੀ।
ਅੱਛਾ।
ਤੇ ਘਰੇ ਨੀਂਦ ਨੂੰਦ ਪੂਰੀ ਕਰਕੇ ਚੱਲੇ ਹੋਏ ਸੀ ਬਈ।
ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਿਵਾਰ ਦਾ, ਜੇ ਦਿਨੇ ਇਹ ਕੰਮ ਹੋਇਆ ਹੁੰਦਾ ਕਿੱਡਾ ਨੁਕਸਾਨ ਸੀ, ਜਾਨਾਂ ਜਾ ਸਕਦੀਆਂ ਸੀ ਜੇ ਦਿਨੇ ਇਹ ਕਾਂਡ ਹੋਇਆ।
ਹੂੰ। ਹਾਂ।
ਫਿਰ ਨੀਂਦੇ ਕਿਉਂ ਚਲਾਉਣੇ ਹੋ?
ਨੀਂਦਰੇ ਚਲਾਉਂਦੇ ਨਹੀਂ ਵੀਰੇ, ਬਾਈ ਬਾਈ ਚਾਂਸ ਮੈਂ ਹੁਣੇ ਚੱਲਿਆ ਹੀ ਸੀ, ਮਤਲਬ ਕਿ ਪੰਦਰਾਂ ਵੀਹ ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋਲ ਆਹ ਹੋਟਲ ਤੋਂ।
ਕਿੱਥੋਂ? ਅੱਛਾ।
ਹਾਂ, ਚਾਹ ਚੂ ਪੀ ਕੇ ਤੇ ਪੰਦਰਾਂ ਵੀਹ ਮਿੰਟ ਪਹਿਲਾਂ ਚੱਲਿਆ, ਪੰਦਰਾਂ ਮਿੰਟ ਹੀ ਹੋਏ ਸੀ ਸਿਰਫ।
ਹੂੰ ਅੱਛਾ।
ਹਾਂ, ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ।
ਓਕੇ, ਨਹੀਂ ਗੱਲ ਤਾਂ ਪ੍ਰੂਫ ਦੀ ਤਾਂ ਚਲੋ ਠੀਕ ਹੈ, ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ, ਉਹ ਕ- ਆ ਰਿਹਾ ਪਰਿਵਾਰ ਆ ਰਿਹਾ?
ਹਾਂ। ਹਾਂ, ਆ ਰਿਹਾ ਜੀ।
ਅੱਛਾ, ਕੁਛ ਕਿਹਾ ਤਾਂ ਨਹੀਂ ਇਹਨਾਂ ਨੇ?
ਨਾ ਨਾ, ਕੁਛ ਨਹੀਂ।
ਕੁਛ ਨਹੀਂ ਕਿਹਾ, ਠੀਕ ਹੈ। ਸੱਟ ਤੁਹਾਡੇ ਕਿੱਥੇ ਮਾੜੀ ਮੁੱਟੀ?
ਮਾੜੀ ਮੋਟੀ।
ਹਮ, ਢਿੱਡ 'ਚ ਕਹਿੰਦੇ ਦਰਦ ਹੈ?
ਬਾਥਰੂਮ ਵਾਲੀ ਥਾਂ ਤੇ ਲੱਗੀ ਆ।
ਅੱਛਾ, ਚਾਹ ਪਿਆਈ ਇਹਨਾਂ ਨੇ?
ਹਾਂ।
ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ, ਹੈ ਨਾ?
ਹੂੰ, ਆਹ ਵੇਖੋ ਬੈਠਾ ਇਹਨਾਂ ਦੇ ਘਰੇ ਜੀ।
ਠੀਕ ਜੀ।
ਹਾਂਜੀ।
ਅਹ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਟਰਾਲਾ?
ਤੜਕੇ ਤਿੰਨ ਵਜੇ ਲੱਗਿਆ ਜੀ।
ਅੱਛਾ, ਕੀ ਕਰਦੇ ਸੀ ਉਸ ਟਾਈਮ?
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇ ਨੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਠੀਕ ਹੈ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ।
ਠੀਕ ਹੈ।
ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ, ਕਿੱਥੇ ਟਰਾਲੇ ਆਇਆ?
ਇਹਦਾ ਜਦੇ ਦੀ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ, ਠੀਕ।
ਆਹ ਮਸ਼ੀਨਰੀ ਦੇਖ ਲਓ ਤੁਸੀਂ, ਸਾਡਾ ਤਾਂ ਸਾਡੇ ਹੀ ਕੁਛ ਨਹੀਂ।
ਇਹ ਇਹ ਦੁਕਾਨਾਂ ਵੀ ਤੁਹਾਡੀਆਂ ਨੇ ਸਾਰੀਆਂ? ਇਹ ਕਿਰਾਏ ਤੇ ਦਿੱਤੀਆਂ ਹੋਈਆਂ ਨੇ?
ਹਾਂਜੀ ਹਾਂ, ਤਿੰਨੇ ਦੁਕਾਨਾਂ ਨੇ ਆਪਣੇ। ਹਾਂਜੀ
ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ ਜੇ ਮਸ਼ੀਨਰੀ ਵੀ ਗਈ ਹੈ ਨਾ, ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ।
ਹਾਂ ਜੀ ਹਾਂ ਹਾਂ ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ। ਹਾਂਜੀ ਹਾਂ ਹਾਂਜੀ ਹਾਂ,
ਜੇ ਇਹ ਕਾਂਡ ਦਿਨ 'ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ।
ਜਾ ਸਕਦੀ ਜੀ, ਕੀ ਪਤਾ ਉਰੇ ਦਸ ਦਸ ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ।
ਠੀਕ ਹੈ, ਠੀਕ ਹੈ।
ਹੂੰ।
ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ?
ਹਾਂ ਜੀ, ਹੈਗੇ ਉਰੇ ਨੇ।
ਠੀਕ ਹੈ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ ਸਾਡਾ ਸਮਾਰਨਾ ਚਾਹੀਦਾ।
ਅੱਛਾ, ਠੀਕ ਹੈ,
ਹਾਂਜੀ ਹਾਂ।
ਸਿੰਘ ਜੀ, ਰਣਜੀਤ ਸਿੰਘ ਜੀ।
ਠੀਕ ਹੈ ਜੀ। ਰਣਜੀਤ ਸਿੰਘ ਜੀ, ਜਿਹੜੀ ਆ ਦੁਕਾਨ ਹੈ ਤੁਹਾਡੀ ਹੈ ਸਟੂਡੀਓ?
ਹਾਂਜੀ ਹਾਂਜੀ, ਸਟੂਡੀਓ ਜੀ ਮੇਰਾ ਜੀ, ਸਟੂਡੀਓ 'ਚ ਕਰਦਾ ਵੀਰ ਜੀ।
ਕਾਹਦਾ ਕੰਮ ਕਰਦੇ ਹੋ ਤੁਸੀਂ? ਫੋਟੋਗ੍ਰਾਫਰੀ।
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ ਦਾ?
ਵੀਰ ਜੀ, ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦਿਖਿਆ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ, ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਹਾਂਜੀ ਹਾਂਜੀ। ਵੀਰ ਜੀ, ਤਿੰਨ ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਮ- ਟਰਾਲਾ ਮਾਰਿਆ।
ਹਾਂਜੀ ਵੀ ਵੀਰੇ, ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ, ਤੱਕ ਨੁਕਸਾਨ ਵੱਧ ਹੋ ਸਕਦਾ ਸੀਗਾ।
ਠੀਕ ਹੈ। ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ ਸੀ। ਅੱਛਾ, ਨੁਕਸਾਨ ਵੱਡਾ। ਹੁਣ ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਿਲਾਈਏ?
ਦੇਖੋ ਜੀ, ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਆਪਾਂ ਕਹਿ ਸਕਦੇ ਜੀ। ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਇਸ ਤਾਂ ਪ੍ਰਸ਼ਾਸਨ ਨੂੰ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਹਾਂ, ਠੀਕ।